ਮਹਲਾ ਚੌਥਾ। ਹਰਿ ਕਾ ਸੰਤ ਸਾਰ ਜੋ ਬੋਲੇ ਹਰਿ ਹਰਿ ਬਾਣੀ। ਹਰਿ ਕਾ ਸੰਤ ਸਤਿਗੁਰ ਸਤਿਪੁਰ ਕਾ, ਜੋ ਬੋਲੇ ਹਰ ਹਰ ਬਾਣੀ। ਜੋ ਜੋ ਕਹੇ ਸੁਣੇ ਸੋ ਮੁਕਤਾ, ਹਮ ਤਿਸ ਕੈ ਸਦ ਕੁਰਬਾਨੇ। ਹਰਿ ਕੇ ਸੰਤ ਸੁਣੋ ਜਸ ਕਾਨੇ। ਹਰ ਹਰ ਕਥਾ ਸੁਣੋ ਇਕ ਨਿਵਖ, ਫਲ ਸਭ ਕਿਲ ਵਿਖ ਪਾਪ ਲੈ ਜਾਣੇ। ਰਹਾਉ। ਐਸਾ ਸੰਤ ਸਾਧ ਜਿਨ ਪਾਇਆ, ਤੇ ਵਡ ਪੁਰਖ ਵਡਾਨੇ। ਤਿਨ ਕੀ ਧੂੜ ਮੰਗੇ ਪ੍ਰਭ ਸੁਆਮੀ, ਹਮ ਹਰ ਲੋਚ ਲਚਾਨੇ। ਹਰ ਹਰ ਸਭ ਬਿਰਖ ਪ੍ਰਭ ਸੁਆਮੀ, ਜਿਨ ਜਪਿਓ ਸੇ ਤ੍ਰਿਪਤਨੇ। ਹਰਿ ਹਰਿ ਅੰਮ੍ਰਿਤ ਪੀ ਤ੍ਰਿਪਤਸੇ, ਸਭ ਲਾਤੀ ਭੂਖ ਪਖਾਨੇ। ਜਿਨ ਕੇ ਵੱਡੇ ਭਾਗ ਵੱਡੇ ਉੱਚੇ, ਤਿਨ ਹਰ ਜਪਿਓ ਜਪਾਨੇ। ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੇ। ਜਿਨ ਕੇ ਵੱਡੇ ਭਾਗ ਵੱਡੇ ਉੱਚੇ, ਤਿਨ ਹਰ ਜਪਿਓ ਜਪਾਨੇ। ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।